ਉੱਚੀ ਬੋਲਣ ਵਾਲਾ ਬੰਦਾ ਇੰਨਾ ਖਤਰਨਾਕ ਨਹੀਂ ਹੈਗਾ ਜਿੰਨਾ ਕੰਨ 'ਚ ਬੋਲਣ ਵਾਲਾ ਬੰਦਾ ਖਤਰਨਾਕ ਆ। ਸ਼ਾਇਦ ਮੇਰੀ ਗੱਲ ਤੁਹਾਡੀ ਪਕੜ 'ਚ ਆਊਗੀ। ਉੱਚੀ ਬੋਲਣ ਵਾਲਾ ਬੰਦਾ ਇੰਨਾ ਘਾਤਕ ਨਹੀਂ ਹੈਗਾ। ਜਿਹੜਾ ਬੰਦਾ ਕਿਸੇ ਦੇ ਕੰਨ 'ਚ ਬੋਲਦਾ ਨਾ, ਉਹ ਬੰਦਾ ਬਹੁਤ ਜ਼ਹਿਰੀਲਾ ਵਾ। ਕੰਨ 'ਚ ਬੋਲਣ ਵਾਲਾ ਬੰਦਾ ਸਮਝੋ ਕਿਸੇ ਦੀ ਜੜ੍ਹੀਂ ਤੇਲ ਦੇਣ ਵਾਲਾ ਵਾ। ਮੰਨ ਲਓ ਤੁਸੀਂ ਬੈਠੇ ਜੇ, ਤੁਹਾਨੂੰ ਕੋਈ ਬਾਹਰੋਂ ਆ ਕੇ ਆਖੇ ਵੀ ਕੰਨ ਕਰ, ਇੱਧਰ ਆ, ਮੈਂ ਗੱਲ ਦੱਸਣ ਲੱਗਾ, ਪਰ ਕਿਸੇ ਨੂੰ ਨਾ ਦੱਸੀਂ। ਸਮਝ ਲਓ ਵੀ ਪਿੜੀਆਂ ਵੱਢਣ ਹੀ ਲੱਗਾ ਕਿਸੇ ਦੇ, ਕਹਿੰਦੇ ਝੂਠ ਰੱਜ ਕੇ ਬੋਲੂ, ਜਿਹਦਾ ਕਹਿੰਦਾ ਨਾ ਵੀ ਕਿਸੇ ਨੂੰ ਨਾ ਦੱਸੀਂ, ਉਸ ਬੰਦੇ ਕੋਲੋਂ ਸਾਵਧਾਨ ਹੋ ਜਾਓ। ਸਿੱਧਾ ਜ਼ਹਿਰ ਖਵਾਇਆ ਬੰਦੇ ਦਾ ਇਲਾਜ ਹੋ ਸਕਦਾ ਵਾ, ਪਰ ਕੰਨਾਂ 'ਚ ਘੋਲੇ ਜ਼ਹਿਰ ਦਾ ਕੋਈ ਇਲਾਜ ਨਹੀਂ ਜੇ ਹੈਗਾ। ਕੰਨਾਂ 'ਚ ਜ਼ਹਿਰ ਮਾਂ ਦੇ ਖਿਲਾਫ ਵੀ ਘੋਲਿਆ ਜਾ ਸਕਦਾ ਵਾ, ਪਿਓ ਦੇ ਖਿਲਾਫ ਵੀ ਘੋਲਿਆ ਜਾ ਸਕਦਾ ਵਾ, ਜੀਵਨ ਸਾਥੀ ਦੇ ਖਿਲਾਫ ਵੀ ਘੋਲਿਆ ਜਾ ਸਕਦਾ ਵਾ। ਉਹ ਸੱਸ ਹੋਵੇ, ਉਹ ਨੂੰਹ ਹੋਵੇ, ਜਿਹਦੇ ਕੰਨਾਂ 'ਚ ਇੱਕ ਵਾਰੀ ਉਹ ਜ਼ਹਿਰ ਲੰਘ ਗਿਆ ਨਾ, ਘਰਾਂ ਦੇ ਘਰ ਤੁਸੀਂ ਤਬਾਹ ਹੁੰਦੇ ਵੇਖੋਗੇ। ਖਤਰਨਾਕ ਬੰਦੇ ਦੀ ਸਭ ਤੋਂ ਵੱਡੀ ਨਿਸ਼ਾਨੀ ਜਿਹੜਾ ਕਿਸੇ ਦੇ ਕੰਨਾਂ 'ਚ ਬੋਲਦਾ ਬਾਰ-ਬਾਰ।
ਲਾਗੀ ਨੂੰ ਮਟਕ ਮਾੜੀ, ਜੁੱਤੀ ਨੂੰ ਸੜਕ ਮਾੜੀ, ਅੱਖ ਵਿੱਚ ਰੜਕ ਤੇ ਬੜਕ ਮਾੜੀ ਵੈਰਾਂ ਨੂੰ। ਖੰਘ ਮਾੜੀ ਤਾਪ ਨੂੰ, ਲਗਾਉਣਾ ਹੱਥ ਸਾਪ ਨੂੰ, ਕੁੱਟਣਾ ਮਾੜਾ ਬਾਪ ਨੂੰ ਤੇ ਟੁੱਟਣਾ ਮਾੜਾ ਨਹਿਰਾਂ ਨੂੰ। ਹੋ ਚਾਲੀ ਮਾੜੀ ਦੱਖਣ, ਸੈਂਖੀਆ ਮਾੜਾ ਚੱਖਣਾ, ਵੈਲੀ ਘਰੇ ਰੱਖਣਾ, ਬਿਠਾਉਣਾ ਘਰ ਗੈਰਾਂ ਨੂੰ। ਨਾਰ ਵਿਭਚਾਰ, ਬਾਬੂ ਮਾੜੇ ਦਾ ਉਧਾਰ, ਮਾੜਾ ਪੰਡਤਾਂ ਨੂੰ ਸ਼ਿਕਾਰ ਤੇ ਅਚਾਰ ਮਾੜਾ ਸ਼ਹਿਰਾਂ ਨੂੰ। ਕੌਮ ਦੀ ਗਦਾਰੀ ਮਾੜੀ, ਘਰ ਚ ਬਿਮਾਰੀ ਮਾੜੀ, ਜੂਏ ਦੇ ਖਿਡਾਰੀਆਂ ਦੇ ਕੋਲ ਕਦੇ ਬਹੀਏ ਨਾ। ਬਹੁਤਾ ਚਿਰ ਜਿਊਣਾ ਜੇਕਰ ਸ਼ਾਨ ਨਾਲ ਜੱਗ ਉੱਤੇ, ਵੈਲੀਆਂ ਦੇ ਨਾਲ ਕਦੇ ਪਿਆਲੀ ਪਿੱਛੇ ਪਈਏ ਨਾ। ਇਸ ਨਾਲੋਂ ਚੰਗਾ ਏ ਲੰਗੋਟਾ ਘਰ ਛੱਡ ਆਈਏ, ਆਪਣੇ ਇਲਾਕੇ ਵਿੱਚ ਰਲ ਕੇ ਕਦੇ ਢਹੀਏ ਨਾ। ਸੱਚੀ ਗੱਲ ਛੁਪੇ ਨਾ ਛੁਪਾਈਏ ਭਾਵੇਂ ਲੱਖ ਵਾਰੀ, ਸੱਜਣਾਂ ਦੇ ਕੋਲ ਕਦੇ ਝੂਠੀ ਗੱਲ ਕਹੀਏ ਨਾ। ਚੱਖਣਾ ਮਾੜਾ ਬਿੱਖ ਨੂੰ, ਤੰਬਾਕੂ ਮਾੜਾ ਸਿੱਖ ਨੂੰ, ਸਿਉਂਕ ਮਾੜੀ ਇੱਖ ਨੂੰ ਤੇ ਪਿੱਪਲ ਮਾੜਾ ਟਾਕਾਂ ਨੂੰ। ਬਾਰ ਮੂੜੇ ਝਾੜ ਰਹੇ ਨਿਆਈਂ ਚ ਬਘਿਆੜ, ਮਾੜਾ ਭਾਈਆਂ ਚ ਵਿਗਾੜ ਤੇ ਰਿਆਲ ਮਾੜੀ ਜਵਾਕਾਂ ਨੂੰ। ਘੜੇ ਨੂੰ ਤਿੜਕ ਮਾੜੀ, ਜੂਏ ਦੀ ਫਿਟਕ ਮਾੜੀ, ਹੁੰਦੀ ਜੇ ਝਿੜਕ ਮਾੜੀ ਸੱਗਾ ਰੱਤੇ ਸਾਕਾਂ ਨੂੰ। ਬਾਬੂ ਜੀ ਬੈਲ ਮੱਠਾ ਮਾੜਾ, ਗੁਰੂ ਜੀ ਨੂੰ ਠੱਠਾ ਮਾੜਾ, ਪਹਿਲਵਾਨ ਢੱਠਾ ਮਾੜਾ ਖਾ ਕੇ ਖੁਰਾਕਾਂ ਨੂੰ।
ਸੋ ਜਿਹੜੇ ਬੰਦੇ ਤੁਹਾਡੇ ਕੰਨਾਂ 'ਚ ਬੋਲਦੇ ਆ, ਉਹਨਾਂ ਬੰਦਿਆਂ ਕੋਲੋਂ ਬਿਲਕੁਲ ਜ਼ਿੰਦਗੀ 'ਚ ਸਾਵਧਾਨ ਰਹੋ। ਦੂਰੋਂ ਹੱਥ ਜੋੜ ਦਿਓ, ਜਿੰਨੀ ਨਹਾਤੀ ਓਨਾ ਪੁੰਨ। ਪਰ ਕਈ ਵਾਰੀ ਬੰਦੇ ਨੂੰ ਕੰਨਾਂ 'ਚ ਸੁਣਨ ਦਾ ਆਦਤ ਪੈ ਜੇ, ਜਿਹਨਾਂ ਨੂੰ ਕਿਸੇ ਦੀਆਂ ਗੱਲਾਂ ਸੁਣਨ ਦੀ ਆਦਤ ਪੈ ਜੇ ਨਾ, ਉਹ ਫਿਰ ਗੁਰਦੁਆਰਾ ਨਹੀਂ ਵੇਖਦੇ, ਮੰਦਰ ਮਸਜਿਦ ਨਹੀਂ ਵੇਖਦੇ, ਉਹ ਕਿਸੇ ਦੀ ਬਿਮਾਰੀ ਵੀ ਨਹੀਂ ਵੇਖਦੇ, ਹਸਪਤਾਲ ਵੀ ਨਹੀਂ ਵੇਖਦੇ। ਉਹ ਕਿਸੇ ਦੀ ਮਰਗ ਤੇ ਵੀ ਜਾਣਗੇ ਨਾ, ਉਹਨਾਂ ਨੇ ਕੰਨਾਂ 'ਚ ਕੰਨ ਜੋੜ ਕੇ ਮੂੰਹ 'ਚ ਗੱਲਾਂ ਕਰੀ ਤੁਰੇ। ਇਹ ਸਵਾਦ ਵੀ ਬੜਾ ਭੈੜਾ ਜਿਨ੍ਹਾਂ ਨੂੰ ਪੈ ਜਾਂਦਾ। ਜ਼ਹਿਰ ਕੰਨ 'ਚ ਘੋਲਣਾ ਬਹੁਤ ਸੌਖਾ, ਪਰ ਜਿਹਦੇ ਕੰਨਾਂ 'ਚੋਂ ਜ਼ਹਿਰ ਉਹ ਇੱਕ ਵਾਰੀ ਘੁਲ ਗਿਆ ਨਾ, ਘਰਾਂ ਦੇ ਘਰ ਤੁਸੀਂ ਧੂਏਂ ਦੇ ਫਕੀਰ ਬਣਦੇ ਵੇਖੋਗੇ ਮੁੜ ਕੇ।